ਹਾਂਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ Jai Mata Di, ਬੋਲ ਸਾਚੇ ਦਰਬਾਰ ਕੀ ਜੈ, ਜੈ ਦੁਰਗਾ ਮਈਆ। ਤੇ ਮਾਤਾ ਰਾਣੀ ਤੁਹਾਡੇ ਸਾਰਿਆਂ ਤੇ ਮਿਹਰ ਬਣਾਈ ਰੱਖੇ, ਕਿਰਪਾ ਬਣਾਈ ਰੱਖੇ ਜੀ। ਅੱਜ ਹੈ ਜੀ ਦੁਰਗਾ ਅਸ਼ਟਮੀ ਤੇ ਕੱਲ ਹੈਗੀ ਹੈ ਰਾਮਨੌਮੀ ਔਰ ਪਰਸੋਂ ਹੈਗਾ ਦੁਸਹਿਰਾ ਜੀ। ਦਿਨ ਬਾਹਰ ਨੱਠੇ ਜਾ ਰਹੇ ਆ, ਪਤਾ ਨਹੀਂ ਲੱਗ ਰਿਹਾ ਹੈ। ਤੇ ਮੈਂ ਆ ਜੀ ਤੁਹਾਡੀ ਆਪਣੀ ਪ੍ਰੀਤ, ਮੈਂ ਰਹਿੰਦੀ ਹਾਂ ਪੰਜਾਬ 'ਚ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਅਸੀਂ ਹਾਂ ਜੀ ਪੰਜਾਬੀ ਸਰਦਾਰ ਜੱਟ Sikh Grewal, ਠੀਕ ਹੈ ਨਾ? ਤੇ ਸਾਰੇ ਸੋਚ ਰਹੇ ਹੋਣੇ ਕਿ ਤੁਸੀਂ ਵੀ ਮਾਤਾ ਨੂੰ ਪੂਜਦੇ ਹੋ, ਤੁਸੀਂ ਵੀ ਮੀਨਸ ਜੋਤ ਜਗਾਉਂਦੇ ਹੋ। ਤੇ ਜੀ ਹਾਂਜੀ, ਸਾਰੇ ਮਾਤਾ ਗੁਰੂ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਹੈ, ਬਸ ਸ਼ਰਧਾ ਹੋਣੀ ਚਾਹੀਦੀ ਦਿਲ ਵਿੱਚ, ਹੈ ਨਾ? ਇਸ ਬਹਾਨੇ ਮਾਤਾ ਜੀ ਨੂੰ ਭੋਗ ਲੱਗਦਾ ਤੇ ਅਸੀਂ ਵੀ ਇਹ ਸੁੱਕੇ ਛੋਲੇ ਤੇ ਕੜਾਹ ਪ੍ਰਸ਼ਾਦ ਖਾ ਲਈਦਾ ਹੈ। ਅਦਰਵਾਈਜ਼ ਇਹ ਘਰ 'ਚ ਬਣਦਾ ਹੀ ਨਹੀਂ ਹੈ, ਕਿਸੇ ਦਿਨ ਬਣਦਾ, ਕਹਿੰਦੇ ਦਿਨ ਵਾਰ ਤੇ ਬਣਦਾ, ਹੋਰ ਕਿਤੇ ਨਹੀਂ ਬਣਦਾ। ਤੇ ਮੈਂ ਘਿਓ ਦਾ ਇਸਤੇਮਾਲ ਕੀਤਾ ਹੈ ਵੇਰਕਾ ਵਾਲੇ ਦਾ, ਤੇ ਫਰੈਸ਼ ਘਿਓ ਲੈ ਕੇ ਆਂਦਾ ਸੀਗਾ, ਤਾਜ਼ਾ ਡੱਬਾ ਹੀ ਖੋਲ੍ਹਿਆ ਸੀ ਹੁਣੀ, ਤੇ ਸਾਰਾ ਮੀਨਸ ਦੇਸੀ ਘਿਓ ਵਿੱਚ ਪ੍ਰਸ਼ਾਦ ਬਣਿਆ। ਮੈਨੂੰ ਉਮੀਦ ਹੈ ਕਿ ਮਾਤਾ ਰਾਣੀ ਬਹੁਤ ਜ਼ਿਆਦਾ ਖੁਸ਼ ਹੋਏਗੀ, ਹੈ ਨਾ? ਜ਼ਿਆਦਾ ਹੀ ਖੁਸ਼ ਹੋਏਗੀ ਤੇ ਖੁਸ਼ ਹੋਣਾ ਵੀ ਚਾਹੀਦਾ, ਉਹਦਾ ਦਿਨ ਵਾਰ ਹੈ, ਉਹਦਾ ਸਾਰਾ ਕੁਝ ਹੈਗਾ ਆ। ਤੇ ਜੇ ਉਹ ਖੁਸ਼ ਨਾ ਹੋਗੀ ਤਾਂ ਫਿਰ ਕੋਈ ਵੀ ਖੁਸ਼ ਨਹੀਂ ਹੋ ਸਕਦਾ। ਤੇ ਲੋ ਜੀ, ਦੇਸੀ ਘਿਓ ਪਾ ਦਿੱਤਾ ਮੈਂ ਇਹਦੇ ਵਿੱਚ, ਤੇ ਦੇਖੋ ਕਿੰਨਾ ਸੋਹਣਾ, ਹੈ ਨਾ? ਕਿਉਂਕਿ ਜਿਹੜਾ ਕੜਾਹ ਪ੍ਰਸ਼ਾਦ ਸੀ ਤੇ ਚਣੇ, ਹੈ ਨਾ, ਸੁੱਕੇ ਛੋਲੇ, ਉਹ ਵੀ ਅਸੀਂ ਦੇਸੀ ਘਿਓ ਦੇ ਵਿੱਚ ਹੀ ਪਾਣੇ ਆ, ਬਣਾਉਣੇ ਆ। ਤੇ ਤੁਸੀਂ ਹੋਰ ਸੁਣਾਓ, ਤੁਸੀਂ ਕਿਵੇਂ ਹੋ? ਤੁਸੀਂ ਕਿੱਦਾਂ ਮਾਤਾ ਦੀ ਜੋਤ ਬਾਲਦੇ ਹੋ? ਤੁਸੀਂ ਕੀ ਕੁਛ ਬਣਾਉਂਦੇ ਹੋ? ਕਈ ਕੁਛ ਤਾਂ ਬਹੁਤ ਬਣਾਉਂਦੇ ਆ, ਹੈ ਨਾ? ਸੁੱਕੀ ਸਬਜ਼ੀ ਵੀ ਹੁੰਦੀ ਹੈ, ਹੋਰ ਬਹੁਤ ਕੁਛ ਹੁੰਦਾ। ਬਟ ਚਲੋ ਸ਼ਰਧਾ ਹੋਣੀ ਚਾਹੀਦੀ, ਭਾਵੇਂ ਸੁੱਕੇ ਛੋਲੇ ਹੀ ਹੋਣ, ਹੈ ਨਾ? ਕਈ ਵਾਰ ਤੜਕਾ ਵੀ ਨਹੀਂ ਲਾਉਂਦੇ, ਉਹ ਹੁੰਦੇ ਨੇ ਸੁੱਕੇ ਸੁੱਕੇ ਛੋਲੇ, ਉਹ ਵੀ ਪਾ ਦਿੰਦੇ ਆ। ਤੇ ਹੁਣ ਤਾਂ ਚਲੋ ਗਾਂਹ ਗਾਂਹ ਜਿੱਦਾਂ ਕਿ ਬੰਦੇ ਕੋ ਕਹਿੰਦੇ ਆ ਮੀਨਸ ਮੌਜ ਸੌਖ ਆਉਂਦੀ ਜਾਂਦੀ ਹੈ, ਜਾਂ ਕੀ ਕਹਾਂ ਮੈਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਆ। ਪਹਿਲਾਂ ਤਾਂ ਬੜਾ ਸਿੰਪਲ ਜਿਹਾ ਬਣਦਾ ਸੀ ਮੇਰੇ ਖਿਆਲ 'ਚ, ਹੈ ਨਾ, ਮਾਤਾ ਦਾ ਭੋਗ, ਕੋਈ ਇੰਨਾ ਤਾਮਝਾਮ ਨਹੀਂ ਹੁੰਦਾ ਸੀਗਾ। ਬਟ ਹੁਣ ਤਾਂ ਚਲੋ ਦੇਸੀ ਘਿਓ 'ਚ ਬਣਾ ਰਹੇ ਆ, ਉਹ 'ਚ ਬਣਾ ਰਹੇ ਆ। ਬਾਕੀ ਸ਼ਰਧਾ ਆ, ਕਈ ਲੋਕ ਸ਼ਾਇਦ ਡਾਲਡੇ 'ਚ ਬਣਾਉਂਦੇ ਹੋਣੇ ਆ, ਕਈ ਲੋਕ ਮੈਂ ਸੁਣਿਆ ਤੇਲ ਦਾ ਤੜਕਾ ਲਾਉਂਦੇ, ਸਰ੍ਹੋਂ ਦਾ ਤੇਲ ਤੜਕਾ ਵੀ ਲਾਉਂਦੇ ਆ। ਮੀਨਸ ਆਪਣੀ ਆਪਣੀ ਸ਼ਰਧਾ। ਮਾਤਾ ਜਿਹੜੀ ਹੈ ਉਹ ਤੁਹਾਡੇ ਭਾਵ ਦੇਖਦੀ ਹੈ, ਤੁਹਾਡੀ ਸ਼ਰਧਾ ਦੇਖਦੀ ਹੈ, ਉੱਚਾ ਨੀਵਾਂ ਵੱਡਾ ਛੋਟਾ ਨਹੀਂ ਦੇਖਦੀ, ਮੈਨੂੰ ਵੀ ਉਮੀਦ ਹੈ। ਤੇ ਲੋ ਜੀ, ਪ੍ਰਸ਼ਾਦ ਬਣ ਗਿਆ, ਚਨੇ ਵੀ ਬਣ ਗਏ, ਕਾਲੇ ਛੋਲੇ, ਤੇ ਅਸੀਂ ਹੁਣ ਬਣਾ ਰਹੇ ਹਾਂ ਜੀ ਪੂੜੀਆਂ। ਤੇ ਲੋ ਜੀ, ਪੂੜੀਆਂ ਮੈਂ ਬਣਾ ਰਹੀ ਹਾਂ ਕਾਸਟ ਆਇਰਨ ਦੀ ਕੜਾਹੀ ਵਿੱਚ। ਇਹ ਬਹੁਤ ਵਧੀਆ ਕੜਾਹੀ ਹੈ, ਹੈ ਨਾ? ਮੀਨਸ ਤੇਲ ਵੀ ਬਹੁਤਾ ਇਹ ਸੋਖਦੀ ਨਹੀਂ ਹੈ। ਕਈ ਕੜਾਹੀਆਂ ਹੁੰਦੀਆਂ ਨਾ, ਤੇਲ ਨੂੰ ਬਹੁਤ ਜ਼ਿਆਦਾ ਆਪਣੇ ਅੰਦਰ ਸੋਖ ਲੈਂਦੀਆਂ, ਇਹ ਨਹੀਂ ਕਰਦੀਆਂ। ਜਿੰਨਾ ਮੈਂ ਪਾਇਆ ਘਿਓ ਉਨਾ ਹੀ ਹੈ। ਤੇ ਲੋ ਜੀ, ਕਿੰਨੀ ਸੋਹਣੀ ਫੁੱਲ ਫੁੱਲ ਕੇ, ਹੈ ਨਾ, ਮਾਤਾ ਦੀਆਂ ਪਹਿਲਾਂ ਦੀ ਆਪਾਂ ਜਿਹੜੀ ਜੋਤ ਤਿਆਰ ਕਰਨੀ, ਉਹਦੀਆਂ ਪੂੜੀਆਂ ਬੜੀਆਂ ਸੋਹਣੀਆਂ ਆਈਆਂ ਵੀ ਮਾਤਾ ਨੇ ਖਾਣੀਆਂ ਤੇ ਸੋਹਣੀਆਂ ਹੋਣੀਆਂ ਹੀ ਆ, ਹੈ ਨਾ?
ਤੇ ਬਹੁਤ ਸੋਹਣੀਆਂ ਬਣ ਗਈਆਂ। ਚਲੋ ਟੇਢੀਆਂ ਮੇਢੀਆਂ ਹੈ ਨਾ, ਜਿੱਦਾਂ ਦੀ ਬਣੀਆਂ, ਬਟ ਮੇਰੇ ਕੋਲ ਇੱਦਾਂ ਬਣਦੀਆਂ, ਮੇਰੇ ਕੋਲ ਬਿਲਕੁਲ ਗੋਲ ਪੂੜੀਆਂ ਨਹੀਂ ਬਣਦੀਆਂ, ਬਟ ਵਧੀਆ ਬਣਦੀਆਂ। ਤੇ ਇਹਦੇ ਨਾਲ ਹੀ ਜੀ ਦਿਨ ਵਾਰ ਸ਼ੁਰੂ ਹੋ ਜਾਣੇ ਆ, ਦੁਰਗਾ ਅਸ਼ਟਮੀ, ਰਾਮਨੌਮੀ, ਦੁਸਹਿਰਾ ਆ ਜਾਣਾ, ਫਿਰ ਮੇਰੇ ਖਿਆਲ 'ਚ ਭੈਣਾਂ ਦਾ ਕਰਵਾ ਚੌਥ ਵੀ ਆਉਣ ਵਾਲਾ ਆ। ਫਿਰ ਉਸ ਤੋਂ ਬਾਅਦ ਆਏਗਾ ਜੀ ਦੀਵਾਲੀ, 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 ਦੀਵਾਲੀ। ਮਾਤਾ ਸਾਰੇ ਆਪਣੇ ਦਿਨ ਤਿਉਹਾਰ ਲੈ ਕੇ ਆ ਰਹੀ ਹੈ। ਕਦੀ ਕਦੀ ਸਾਨੂੰ ਨਾ ਬੜਾ ਪ੍ਰਾਊਡ ਫੀਲ ਹੁੰਦਾ ਕਿ ਆਪਾਂ ਉਸ ਪੰਜਾਬ 'ਚ ਰਹਿ ਰਹੇ ਹਾਂ ਜਿੱਥੇ ਹਰ ਰੋਜ਼ ਇੱਕ ਦਿਨ ਤਿਉਹਾਰ ਹੈ, ਹਰ ਰੋਜ਼ ਇੱਕ ਫੈਸਟੀਵਲ ਹੈ। ਲਓ ਜੀ, ਮੈਂ ਜੋਤ ਵੀ ਤਿਆਰ ਕਰਤੀ ਮਾਤਾ ਦੀ, ਜਿੱਦਾਂ ਮੀਨਸ ਅਸੀਂ ਕਰਦੇ ਹਾਂ, ਹੈ ਨਾ। ਤੇ ਇਹਦਾ ਪੰਜ ਜਗ੍ਹਾ ਤੇ ਚਨੇ ਪਾ ਕੇ, ਛੋਲੇ ਚਨੇ ਕਿਹਾ ਜਾਂਦਾ, ਤੇ ਪੰਜ ਜਗ੍ਹਾ ਤੇ ਕੜਾਹ ਪਾ ਕੇ, ਹੈ ਨਾ, ਕੜਾਹ ਪ੍ਰਸ਼ਾਦ ਅਸੀਂ ਕਹਿ ਦਿੰਦੇ ਆ ਮਾਤਾ ਦੀ ਦੇਗ। ਤੇ ਲਓ ਜੀ, ਦੇਸੀ ਘਿਓ ਉਹ ਮੈਨੂੰ ਥੋੜ੍ਹਾ ਮੈਲਟ ਕਰ ਲਿਆ ਸੀ, ਪਿਘਲਾ ਲਿਆ ਸੀ, ਗਰਮ ਕਰ ਲਿਆ। ਮੈਂ ਕਿਹਾ ਇੱਦਾਂ ਫਿਰ ਨਾ ਜੋਤ ਬਲਣੀ ਨਹੀਂ ਹੈ, ਕਿਉਂਕਿ ਜੰਮਣਾ ਵੀ ਹੈਗਾ ਇਹਨੇ। ਤੇ ਮੈਂ ਕਿਹਾ ਬਹੁਤ ਸੋਹਣਾ ਜੋਤ ਬਣੀ ਸੀ ਸਾਡੀ। ਇਹ ਜੀ ਆਟਾ ਹੁੰਦਾ ਹੈ, ਜਿਹੜਾ ਮੈਂ ਆਟਾ ਬਣਾਇਆ ਸੀ ਨਾ ਪੂੜੀਆਂ ਵਾਸਤੇ, ਉਹਦੇ ਵਿੱਚ ਥੋੜ੍ਹਾ ਜਿਹਾ ਆਟਾ ਕੱਢ ਲਈਦਾ ਆ ਤੇ ਉਹਦੇ ਵਿੱਚ ਆਪਾਂ ਇੱਦਾਂ ਜੋਤ ਤਿਆਰ ਕਰ ਲਈਦੇ ਆ। ਫਿਰ ਬਾਅਦ ਜਦੋਂ ਠੰਡੀ ਹੋ ਜਾਂਦੀ ਹੈ ਜੋਤ, ਉਦੋਂ ਫਿਰ ਆਪਾਂ ਇਹਨੂੰ ਗਾਈ ਨੂੰ ਖਿਲਾਉਣਾ ਆ, ਤੁਹਾਨੂੰ ਪਤਾ ਹੀ ਹੈ, ਹੈ ਨਾ। ਤੇ ਮੈਂ ਕਹਾਂ ਜਿਹੜਾ ਆਪਾਂ ਝਾੜੂ ਪੋਚਾ ਆ, ਹੋਰ ਲਟਰਮ ਪਟਰਮ ਹੈ, ਉਹ ਆਪਾਂ ਜੋਤ ਜਗਾਉਣ ਤੋਂ ਪਹਿਲਾਂ ਕਰ ਲਓ, ਜਾਂ ਫਿਰ ਜਦੋਂ ਜੋਤ ਠੰਡੀ ਹੋ ਜਾਏਗੀ ਨਾ, ਉਦੋਂ ਝਾੜੂ ਮਾਰੀਦਾ। ਇਹ ਸਿਆਣਿਆਂ ਦੀ ਕਹਾਵਤਾਂ ਹੈ, ਆਪਾਂ ਵੀ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ। ਤੇ ਤੁਸੀਂ ਮੇਰੇ ਮੰਦਰ ਤੋਂ ਥੱਲੇ ਨਾ ਜਾਇਓ, ਇਹ ਬਹੁਤ ਚਿਰ ਦਾ ਲੱਗਿਆ ਹੈ ਭੈਣੇ, ਹਟਦਾ ਹੀ ਨਹੀਂ। ਅਸੀਂ ਕਿਹਾ ਇਹਨੂੰ ਧੋ ਦਈਏ, ਹਾਏ ਜੇ ਧੋਤਾ ਤੇ ਫੁੱਲ ਨਾ ਜਾਵੇ, ਕੀ ਕਰੀਏ। ਚਲੋ ਕੋਈ ਗੱਲ ਨਹੀਂ, ਮਾਤਾ ਦਾ ਇੱਕ ਮੰਦਰ ਆਪਾਂ ਵੈਸੇ ਕਰ ਲਿਆ ਆ। ਵੈਸੇ ਚਲੋ ਧੋਂਦੇ ਨਹੀਂ ਕਿਉਂਕਿ ਪਿੱਛੇ ਸਾਰੀ ਲੱਕੜੀ ਲੱਗੀ ਹੋਈ ਹੈ, ਫੁੱਲ ਜਾਣੀ ਹੈ। ਚਲੋ ਮਾਤਾ ਮਿਹਰ ਕਰੇਗੀ, ਆਪਣਾ ਹੀ ਘਰ ਸੋਹਣਾ ਜਿਹਾ ਬਣਾਏਗੀ। ਤੇ ਤੁਸੀਂ ਵੀ ਪ੍ਰੀਤ ਦੇ ਨਾਲ ਬਣੇ ਰਹਿਣਾ, ਪ੍ਰੀਤ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਇੰਟਰਸਟਿੰਗ ਜਿਹੀਆਂ ਗੱਲਾਂ ਕਰਾਂਗੇ ਵਧੀਆ ਕਰਕੇ। ਉਦੋਂ ਦਿਓ ਜੀ ਪ੍ਰੀਤ ਨੂੰ ਇਜਾਜ਼ਤ। Thank you so much, take care, bye.